ਜੈਕਾਰੇ ਜਾਵੇ, ਨਿਹਾਲ ਜਾਵੇ, ਚੱਕਰਵਰਤੀ ਸਮਰਾਟ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਨੂੰ ਪਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਤੂੰ ਵੀ ਛੱਡ ਦੇ, ਛੱਡ ਜੈਕਾਰਾ।
ਹਾਂਜੀ, ਇਹ ਜਦੋਂ ਨਗਰ ਕੀਰਤਨ ਚੱਲਣਾ, ਮਹਾਰਾਜ ਦੀ ਸਵਾਰੀ ਚੱਲਣੀ, ਉਦੋਂ ਵੱਜਣੇ ਆ। ਇਹ ਦਸ ਗੱਦੀ ਬਾਬਾ ਸ਼੍ਰੀ ਚੰਦ ਮਹਾਰਾਜ ਦੀ ਆ ਤੇ ਸਾਡੇ ਮਹੰਤ ਹੋਏ ਬਾਬਾ ਮੱਖਣ ਦਾਸ ਜੀ, ਤੇ ਉਹਨਾਂ ਦੇ ਗਾਂਹ ਗੁਰੂ ਹੋਏ ਬਾਬਾ ਆਤਮਾ ਦਾਸ ਜੀ, ਉਹਨਾਂ ਦੇ ਗਾਂਹ ਗੁਰੂ ਹੋਏ ਬਾਬਾ ਭਗਵਤੀ ਦਾਸ ਜੀ, ਗਾੜੀ ਹੋਏ ਨਰਾਇਣ ਦਾ, ਗੁਲਾਬ ਦਾ, ਸ਼੍ਰੀ ਚੰਦ ਲਖਮੀ ਦਾ।
ਹੂੰ, ਠੀਕ ਹੈ। ਹੂੰ ਜੀ, ਹੂੰ, ਸਹੀ ਹੈ।
ਸਾਡੀ ਜਿਹੜੀ ਆਪਣੀ ਗੱਦੀ ਹੈ ਨਾ, ਸਾਡੀ ਵੀ ਸਾਡੇ ਡੇਰੇ ਦੀ, ਅਸੀਂ ਚੌਥੀ ਗੱਦੀ ਦੇ ਮਹੰਤ ਹਾਂ। ਜਦੋਂ ਹੁਣ ਹੈਗੇ ਆ, ਅਸੀਂ ਸੇਵਾ ਕਰਾਂਗੇ।
ਇਹ ਸਾਰਿਆਂ ਨੇ ਮਤਲਬ ਪੀੜ੍ਹੀ ਦਰ ਪੀੜ੍ਹੀ ਨਰਸਿੰਗਾ ਵਜਾਉਣਾ ਹੀ ਆ।
ਹਾਂ ਹਾਂ ਹਾਂ। ਗਾੜੀ ਮੁਕਤਸਰ ਸਾਹਿਬ ਦੀ ਮਾਘੀ ਆ ਜਾਣੀ, ਉੱਥੇ ਵੀ ਸਾਨੂੰ ਚਿੱਠੀ ਕਰਨੀ ਹੈ ਤੇ ਫਿਰ ਹੀ ਉੱਥੇ ਪਹੁੰਚਣਾ।
ਹੂੰ, ਸਹੀ ਹੈ।
ਬਾਅਦ ਹੋਲਾ ਮਹੱਲਾ ਆ ਜਾਣਾ, ਹੋਲੇ ਮਹੱਲੇ ਤੇ ਵੀ ਸਾਡੀ ਡਿਊਟੀ ਇਹੋ ਹੀ ਹੋਣੀ।
ਹੂੰ, ਸਹੀ।
ਸਾਡੇ ਕੋਲ ਹੋਊਗਾ ਕੋਈ ਚਾਲੀ ਸਾਲ, ਪੰਜਾਹ ਸਾਲ।
ਪੁਰਾਣਾ ਇਹ ਇਹ ਵੀ ਚੱਲਦਾ ਜਾਂ ਨਾ ਬਣਵਾਉਣੇ ਵੀ ਉਹਨਾਂ ਵਾ?
ਇਹ ਜਿਹੜਾ ਵੀ ਇਹ ਪੁਰਾਤਨ ਤੁਰੀ ਆਉਣੀ ਆ, ਇਹ ਸ਼ਾਇਦ ਇਸ ਤਰ੍ਹਾਂ ਹੀ ਆ ਵੀ ਜਿਹੜਾ ਵੀ ਆਊ ਮਹੰਤ ਬਣੂਗਾ ਉਹ ਜਾਊਗਾ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਇਸ ਸਮੇਂ ਮੈਂ ਸੁਲਤਾਨਪੁਰ ਲੋਧੀ ਦੇ ਵਿੱਚ ਬਾਬੇ ਨਾਨਕ ਤੇ ਗੁਰਪੁਰਬ ਨੂੰ ਸਾਡੀ ਇਹ ਕਵਰੇਜ ਚੱਲ ਰਹੀ ਹੈ। ਮੈਨੂੰ ਸਿੰਘ ਸਾਹਿਬ ਮਿਲੇ ਨੇ ਜਿਹੜੇ ਕਿ ਨਰਸਿੰਗਾ ਜਿਨ੍ਹਾਂ ਦੇ ਹੱਥ ਵਿੱਚ ਹੈ। ਜਦੋਂ ਜੋਸ਼ ਫੂਕਣਾ ਹੋਵੇ ਜਾਂ ਪਾਲਕੀ ਸਾਹਿਬ ਦਾ ਆਗਮਨ ਹੋਵੇ ਜਾਂ ਫਿਰ ਉਹ ਦੱਸਣਾ ਹੋਵੇ ਕਿ ਹੁਣ ਸਿੱਖਾਂ ਦਾ ਉਹ ਜੌਹਰ ਜਲਾਲ ਤੁਹਾਡੇ ਸਾਹਮਣੇ ਆਊਗਾ, ਤਾਂ ਉਸ ਸਮੇਂ ਇਹ ਨਰਸਿੰਗਾ ਵਜਾਇਆ ਜਾਂਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਤੁਹਾਡਾ?
ਸਾਡਾ ਨਾਂ ਜੀ ਮਹੰਤ ਬਾਬਾ ਦਰਸ਼ਨ ਦਾਸ।
ਠੀਕ ਹੈ। ਤੁਸੀਂ ਕਿੱਥੋਂ ਆਏ ਹੋ?
ਅਸੀਂ ਤਰਨਤਾਰਨ ਜ਼ਿਲ੍ਹੇ ਤੋਂ ਆਏ ਹਾਂ, ਪਿੰਡ ਮਹਾਰਾਜਾ ਰਖੜੀ ਨਿਆਲ।
ਸਹੀ ਹੈ।
ਹਾਂਜੀ,
ਤੇ ਇੱਥੇ ਇੱਥੇ ਖਾਸ ਜਿਹੜਾ ਆ ਦਰਸ਼ਨਾਂ ਦੇ ਲਈ ਆਏ ਹੋ ਜਾਂ ਕਿੱਦਾਂ ਚਿੱਠੀ ਪਾਈ ਤੇ ਤੁਹਾਨੂੰ?
ਇਹ ਸਾਨੂੰ ਜੀ ਸ਼੍ਰੋਮਣੀ ਕਮੇਟੀ ਹਰ ਸਾਲ ਚਿੱਠੀ ਪਾਉਣਗੇ ਤੇ ਫਿਰ ਅਸੀਂ ਇੱਥੇ ਨਰਸਿੰਘ ਵਜਾਉਣ ਆਵਾਂਗੇ।
ਹੂੰ, ਠੀਕ ਹੈ।
ਹਾਂਜੀ ਹਾਂ
ਤੇ ਇਹ ਨਰਸਿੰਗਾ ਕੀਰਤਨ ਦੇ ਨਗਰ ਕੀਰਤਨ ਦੇ ਟਾਈਮ ਵਜਾਉਂਦੇ ਹੋ?
ਹਾਂਜੀ, ਇਹ ਜਦੋਂ ਨਗਰ ਕੀਰਤਨ ਚੱਲਣਾ, ਮਹਾਰਾਜ ਦੀ ਸਵਾਰੀ ਚੱਲਣੀ, ਉਦੋਂ ਵੱਜਣੇ ਆ।
ਸਹੀ।
ਹਾਂਜੀ
ਤੇ ਸਿੰਘ ਸਾਹਿਬ, ਤੁਸੀਂ ਕਹਿੰਦੇ ਸੀ ਕਿ ਅਸੀਂ ਬਾਬਾ ਸ਼੍ਰੀ ਚੰਦ ਦੀ ਕੁੱਲ ਚੋਂ।
ਹਾਂਜੀ ਹਾਂਜੀ। ਸਾਡੀ ਜੀ ਦਸ ਗੱਦੀ ਬਾਬਾ ਸ਼੍ਰੀ ਚੰਦ ਮਹਾਰਾਜ ਦੀ ਆ ਤੇ ਸਾਡੇ ਮਹੰਤ ਹੋਏ ਬਾਬਾ ਮੱਖਣ ਦਾਸ ਜੀ, ਤੇ ਉਹਨਾਂ ਦੇ ਗਾਂਹ ਗੁਰੂ ਹੋਏ ਬਾਬਾ ਆਤਮਾ ਦਾਸ ਜੀ, ਉਹਨਾਂ ਦੇ ਗਾਂਹ ਗੁਰੂ ਹੋਏ ਬਾਬਾ ਭਗਵਤੀ ਦਾਸ ਜੀ, ਗਾੜੀ ਹੋਏ ਨਰਾਇਣ ਦਾ, ਗੁਲਾਬ ਦਾ, ਸ਼੍ਰੀ ਚੰਦ ਲਖਮੀ ਦਾ।
ਹੂੰ, ਠੀਕ ਹੈ। ਹੂੰ ਜੀ, ਹੂੰ, ਸਹੀ ਹੈ, ਸਹੀ ਹੈ।
ਹਾਂਜੀ,
ਤੇ ਤੁਸੀਂ ਕਿੰਨਵੀਂ ਪੀੜ੍ਹੀ ਹੋ ਉਹਨਾਂ ਦੀ?
ਸਾਡੀ ਜਿਹੜੀ ਆਪਣੀ ਗੱਦੀ ਹੈ ਨਾ ਸਾਡੀ ਵੀ ਸਾਡੇ ਡੇਰੇ ਦੀ, ਅਸੀਂ ਚੌਥੀ ਗੱਦੀ ਦੇ ਮਹੰਤ ਹਾਂ।
ਹੂੰ ਠੀਕ ਹੈ।
ਤੇ ਜਿਹੜੇ ਸਾਡੇ ਗਾਂਹ ਬੱਚੇ ਚੜੇ, ਸਾਨੂੰ ਗਿਆਰਾਂ ਦਾ ਬੱਚਾ ਚੜਿਆ ਸੀ, ਹੁਣ ਪੰਦਰਾਂ ਸਾਲਾਂ ਦਾ ਹੋ ਗਿਆ, ਉਹਨੂੰ ਗੱਦੀ ਬਖਸ਼ਤੀ ਆ।
ਸਹੀ ਹੈ। ਉਹਨੂੰ ਗੱਦੀ ਬਖਸ਼ਤੀ ਪੰਦਰਾਂ ਸਾਲਾਂ ਦੇ ਬੱਚੇ ਨੂੰ।
ਹਾਂ, ਵੀ ਅਸੀਂ ਜਿੰਨਾ ਚਿਰ ਹੁਣ ਹੈਗੇ ਆ ਅਸੀਂ ਸੇਵਾ ਕਰਾਂਗੇ।
ਸਹੀ ਹੈ। ਇਹ ਸਾਰਿਆਂ ਨੇ ਮਤਲਬ ਪੀੜ੍ਹੀ ਦਰ ਪੀੜ੍ਹੀ ਨਰਸਿੰਗਾ ਵਜਾਉਣਾ ਹੀ ਆ।
ਹਾਂ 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 ਹਾਂ।
ਤੇ ਸਾਡੇ ਲਈ ਇੱਕ ਵਾਰੀ ਇਸ ਨੂੰ ਵਜਾ ਦੋਗੇ ਜੇ ਬੜੀ
ਸਿੰਘ ਸਾਹਿਬ ਜੀ ਇੱਧਰ ਆਓ, ਜਕਾਰਾ ਛੱਡੋ, ਇੱਥੇ ਕਹੋ ਜਕਾਰਾ ਛੱਡੋ।
ਜੈਕਾਰਾ ਬੁਲਾ ਦਿਓ ਜੀ ਕਹਿੰਦੇ।
ਜੈਕਾਰੇ ਜਾਵੇ, ਨਿਹਾਲ ਜਾਵੇ, ਚੱਕਰਵਰਤੀ ਸਮਰਾਟ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਨੂੰ ਪਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਤੂੰ ਵੀ ਛੱਡ ਦੇ, ਛੱਡ ਜੈਕਾਰਾ ਛੱਡ ਗੁਰੂ ਨਾਨਕ ਪਾਤਸ਼ਾਹ ਦਾ।
ਜੈਕਾਰਾ ਜਾਵੇ ਨਿਹਾਲ, ਗੁਰੂ ਨਾਨਕ ਦੇਵ ਜੀ ਦੇ ਚਰਨਾਂ ਨੂੰ ਭਾਵੇ ਨਿਹਾਲ ਜਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਛਾ, ਤੁਹਾਨੂੰ ਚਿੱਠੀ ਖਾਸ ਪਾਈ ਜਾਂਦੀ ਹੈ ਤੇ ਤੁਸੀਂ ਇੱਥੇ ਗੁਰਪੁਰਬ ਤੇ ਆਉਂਦੇ ਹੋ ਜਾਂ ਕਿਤੇ ਹੋਰ ਵੀ ਜਾਂਦੇ ਹੋ ਫਿਰ?
ਇਸ ਤਰ੍ਹਾਂ ਦੀ ਹੁਣ ਗਾੜੀ ਮੁਕਤਸਰ ਸਾਹਿਬ ਦੀ ਮਾਘੀ ਆ ਜਾਣੀ ਆ, ਉੱਥੇ ਵੀ ਸਾਨੂੰ ਨਾ ਚਿੱਠੀ ਕਰਨੀ ਆ ਤੇ ਫਿਰ ਹੀ ਉੱਥੇ ਪਹੁੰਚਣਾ।
ਹੂੰ ਸਹੀ ਹੈ, ਠੀਕ ਹੈ।
ਤੇ ਉਸ ਤੋਂ ਬਾਅਦ ਹੋਲਾ ਮਹੱਲਾ ਆ ਜਾਣਾ, ਹੋਲੇ ਮਹੱਲੇ ਤੇ ਵੀ ਸਾਡੀ ਡਿਊਟੀ ਇਹੋ ਹੀ ਹੋਣੀ ਆ।
ਹੂੰ ਸਹੀ।
ਉਹਨਾਂ ਚਿੱਠੀ ਪਾਉਣਗੇ ਤੇ ਅਸੀਂ ਉੱਥੇ ਪਹੁੰਚਾਂਗੇ।
ਤੁਸੀਂ ਤੁਸੀਂ ਉਸ ਕੁੱਲ ਚੋਂ ਆ ਕਿਉਂਕਿ ਬਾਬਾ ਨਾਨਕ ਦੇ ਪੁੱਤਰ, ਬਾਬਾ ਬਾਬਾ ਨਾਨਕ ਦਾ ਪੁੱਤਰ ਹੋਏ ਸ਼੍ਰੀ ਚੰਦ ਜੀ।
ਬਾਬਾ ਸ਼੍ਰੀ ਚੰਦ। ਹਾਂਜੀ ਹਾਂਜੀ।
ਤੁਸੀਂ ਕਿੱਦਾਂ ਦਾ ਲੱਗਦਾ ਵੀ ਉਸ ਬਾਪ ਦੇ ਘਰ ਖੜ ਕੇ ਇਸ ਦੀ ਸੇਵਾ ਕਰਨੀ?
ਸਾਡੀ ਤੇ ਕੁੱਲ ਤੋਂ ਤੁਰੀ ਆਉਂਦੀ ਹੈ, ਸਾਡੇ ਵੱਡਿਆਂ ਤੁਰੀ ਆਉਂਦੀ ਹੈ।
ਸਹੀ।
ਹਾਂ, ਅਸੀਂ ਚੌਥੇ ਮਹੰਤ ਹਾਂ।
ਵੱਡੇ ਭਾਗਾਂ ਵਾਲੇ।
ਤੇ ਗਾਂਹ ਹੁਣ ਸਾਡਾ ਬੱਚਾ ਜਿਹੜਾ ਗਿਆਰਾਂ ਦਿਨ ਚੜਿਆ ਵਾ, ਹੁਣ ਪੰਦਰਾਂ ਦਾ ਹੋ ਗਿਆ, ਉਹਨੂੰ ਗੱਦੀ ਬਖਸ਼ਤੀ ਆ।
ਹਾਂ, ਇਹ ਇਹ ਠੀਕ ਹੈ। ਇਹ ਕਿੰਨਾ ਪੁਰਾਣਾ ਆ ਤੁਹਾਡੇ ਕੋਲ ਜਿਹੜਾ
ਇਹ ਸਾਡੇ ਕੋਲ ਹੋਊਗਾ ਕੋਈ ਚਾਲੀ ਸਾਲ, ਪੰਜਾਹ ਸਾਲ।
ਪੁਰਾਣਾ? ਇਹ ਇਹ ਵੀ ਚੱਲਦਾ ਜਾਂ ਨਾ ਬਣਵਾਉਣੇ ਵੀ ਉਹ ਨਵਾਂ?
ਇਹ ਜਿਹੜਾ ਵੀ ਇਹ ਪੁਰਾਤਨ ਤੁਰੀ ਆਉਣੀ ਆ। ਇਹ ਸ਼ਾਇਦ ਇਸ ਤਰ੍ਹਾਂ ਜਿਵੇਂ ਜਿਹੜਾ ਗਾਊ ਮਹੰਤ ਬਣੂਗਾ ਉਹ ਹੋ ਜਾਊਗਾ।
ਅੱਛਾ, ਜਿਹੜਾ ਮਹੰਤ ਬਣੂਗਾ ਉਹ ਉਡਾਊਗਾ, ਹੋਰ ਨਹੀਂ ਪਰ ਤੇ ਇਹ ਇਹਦੇ ਲਈ ਕੋਈ ਮਰਿਆਦਾ ਵੀ ਹੈ ਵੀ ਕਿਵੇਂ ਚੱਲਣਾ ਆ, ਕਿਵੇਂ ਰਹਿਣਾ ਹੈ, ਰਹਿਤ ਕੋਈ?
ਹਾਂਜੀ ਹਾਂਜੀ ਹਾਂ। ਨਾ, ਇਹਦੇ ਵਿੱਚ ਹੁੰਦਾ ਸ਼ਬਦ ਹੁੰਦਾ ਜੀ, ਕਹਿੰਦੇ ਆ ਵੀ ਨਾਦ ਵਜੇ ਨਦੀ ਕਿਨਾਰੇ, ਧੂੰਆਂ ਤਪੇ ਤਪੀ ਦੁਆਰੇ, ਦਾਨ ਹੋਵੇ ਸਖੀ ਦੁਆਰੇ, ਵੱਜੂਗਾ ਨਗਾਰਾ, ਬੋਲੇਗੀ ਤਾਂ ਜਾ ਬੋਲ ਪਤੀ ਸ਼੍ਰੀ ਰਾਮਚੰਦਰ ਕੀ ਜੈ।
ਅੱਛਾ, ਇਹ ਸ਼ਬਦ ਹੈ।
ਇਹ ਸ਼ਬਦ ਆ। ਹਾਂਜੀ,
ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਸਾਨੂੰ ਸਮਾਂ ਦੇਣ ਲਈ ਬਹੁਤ ਸ਼ੁਕਰੀਆ ਜੀ। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਜੈ।
ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਇੱਕ ਵਾਰੀ ਜੈਕਾਰਾ।
ਛੱਡੋ ਵੀ ਸਾਰੇ ਸਾਰੇ ਬੋਲੋ ਸਾਰੇ।
ਜੈਕਾਰਾ ਬੁਲਾਵੇ ਨਿਹਾਲ, ਜੈਕਾਰਾ ਬੁਲਾਵੇ ਨਿਹਾਲ, ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਭਾਵੇ ਨਿਹਾਲ ਜਾਵੇ।
ਸਤਿ ਮਾਤਾ ਸਹਿ ਦਵੇ ਲਾ ਦੇ।
ਜੈਕਾਰਾ ਬੁਲਾਵੇ ਨਿਹਾਲ, ਮਾਤਾ ਸਾਹਿਬ ਦੇਵਾ ਦੇ ਚਰਨਾਂ ਨੂੰ ਭਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ।
ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਸਾਡੇ ਨਾਲ ਬਹੁਤ ਬਹੁਤ ਸ਼ੁਕਰੀਆ ਜੀ।
ਚੰਗਾ ਜੀ। ਤੇ ਸਾਡਾ ਫਿਰ ਉਹ ਇੱਕ ਵਾਰ।
ਇਹ ਇਹ ਤਸਵੀਰਾਂ ਜਿਹੜੀਆਂ ਨੇ ਨਾ, ਤੁਹਾਨੂੰ ਇਸ ਧਰਤੀ ਤੇ, ਬਾਬੇ ਨਾਨਕ ਦੀ ਧਰਤੀ ਤੇ ਮਿਲਣਗੀਆਂ। ਇਹ ਉਹ ਧਰਤ ਹੈ ਜਿੱਥੇ ਤੇਰਾਂ ਤੇਰਾਂ ਤੋਲਿਆ ਤੇ ਇਦਾਂ ਦੇ ਸੇਵਾਦਾਰ ਮਿਲਣਗੇ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਵਰਿੰਦਰ ਦੇ ਨਾਲ, ਸੁਲਤਾਨਪੁਰ ਲੋਧੀ ਤੋਂ।